ਪੰਜਾਬੀ Music Industry ਨੂੰ ਪਿਆ ਵੱਡਾ ਘਾਟਾ, ਨਹੀਂ ਰਹੇ ਚਤਰ ਸਿੰਘ ਪਰਵਾਨਾ ਗੀਤਕਾਰ। ਇੱਕ ਹਜ਼ਾਰ ਤੋਂ ਵੀ ਵੱਧ ਲਿਖ ਚੁੱਕੇ ਨੇ ਗੀਤ, ਪੰਜਾਬੀ industry ਦੇ ਵਿੱਚ ਇਸ ਵੇਲੇ ਹੈ ਸੋਗ ਦੀ ਲਹਿਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗਨ। ਪੰਜਾਬੀ ਗੀਤਕਾਰ ਚਤਰ ਸਿੰਘ ਪਰਵਾਨਾ ਅੱਜ ਸਵੇਰੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਇਸ ਦੀ ਜਾਣਕਾਰੀ ਉਹਨਾਂ ਦੇ ਪਰਿਵਾਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀ ਕਰ ਦਿੱਤੀ ਗਈ ਹੈ। ਮਸ਼ਹੂਰ ਗੀਤਕਾਰ ਚਤਰ ਸਿੰਘ ਪਰਵਾਨਾ ਅੱਜ ਸਵੇਰੇ ਸੱਤ ਵਜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਸ ਗੱਲ ਦੀ ਪੁਸ਼ਟੀ ਜਿਹੜੀ ਹੈ ਗੁਰਮੀਤ ਸਿੰਘ ਸੇਖੋਂ, ਜੋ ਕਿ ਮਸ਼ਹੂਰ ਤੁੰਬੀ ਮੇਕਰ ਨੇ, ਅਤੇ ਮਾਸਟਰ ਬਲਤੇਜ ਸਿੰਘ ਅਤੇ ਪਰਿਵਾਰਕ ਨੇ ਸੋਸ਼ਲ ਮੀਡੀਆ ਦੇ ਉੱਪਰ ਇਸ ਦੀ ਜਾਣਕਾਰੀ ਸਾਂਝੀ ਕੀਤੀ। ਜ਼ਿਕਰਯੋਗ ਹੈ ਕਿ ਉਹ ਇਸ ਵੇਲੇ ਆਪਣੇ ਸਪੁੱਤਰ ਦੇ ਕੋਲ ਰਹਿ ਰਹੇ ਸਨ। ਉਹਨਾਂ ਦੇ ਦੋ ਪੁੱਤਰ ਤੇ ਤਿੰਨ ਧੀਆਂ ਨੇ। ਜੇਕਰ ਉਹਨਾਂ ਦੇ ਗੀਤਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਮਸ਼ਹੂਰ ਗੀਤ ਉਹਨਾਂ ਨੇ ਇਸ ਪੰਜਾਬੀ Music Industry ਦੀ ਝੋਲੀ ਪਾਏ ਨੇ। ਉਹਨਾਂ ਦੇ ਗੀਤ ਮਿੱਤਰਾਂ ਦੇ ਟਿਊਬਵੈਲ ਤੇ, ਮਿੱਤਰਾਂ ਦਾ ਚੱਲਿਆ ਟਰੱਕ ਨੀ, ਦਮਾਦਮ ਮਸਤ ਕਲੰਦਰ ਤੇ ਹੋਰ ਵੀ ਕਈ ਅਨੇਕਾਂ ਗੀਤ ਉਹਨਾਂ ਨੇ ਇਸ ਪੰਜਾਬੀ Music Industry ਦੀ ਝੋਲੀ ਪਾਏ। ਚਤਰ ਸਿੰਘ ਪਰਵਾਨਾ ਦੀ ਜੇਕਰ ਗੱਲ ਕਰੀਏ ਤਾਂ ਜਦੋਂ ਉਹਨਾਂ ਨੇ ਗੀਤ ਲਿਖਣ ਦੀ ਸ਼ੁਰੂਆਤ ਕੀਤੀ ਸੀਗੀ ਤਾਂ ਨਾਲ ਨਾਲ ਕਈ ਉਹਨਾਂ ਨੇ ਗੀਤ ਗਾਏ ਵੀ ਔਰ ਪੰਜਾਬੀ Music Industry ਦੇ ਵਿੱਚ ਇੱਕ ਵੱਡਾ ਨਾਮ ਕਮਾਇਆ, ਪਰ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਤੇ ਅੱਜ ਸਵੇਰੇ ਸੱਤ ਵਜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਇਸ ਦੀ ਜਾਣਕਾਰੀ ਪਰਿਵਾਰ ਦੇ ਵੱਲੋਂ ਸਾਂਝੀ ਕੀਤੀ ਗਈ। ਪੰਜਾਬੀ Music Industry ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ। ਪੰਜਾਬੀ Music Industry ਨੂੰ ਵੱਡਾ ਝਟਕਾ ਲੱਗਾ ਹੈ। ਜੇਕਰ ਗੀਤ ਗੀਤਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਦੇ ਨੇੜੇ ਉਹਨਾਂ ਦੀ ਜਿਹੜੀ ਗਿਣਤੀ ਗੀਤਾਂ ਦੀ ਹੈ ਕਿ ਇੱਕ ਹਜ਼ਾਰ ਤੋਂ ਵੱਧ, ਦੋ ਹਜ਼ਾਰ ਤੱਕ ਗੀਤ ਉਹ ਇਸ ਪੰਜਾਬੀ Music Industry ਨੂੰ ਲਿਖ ਕੇ ਦੇ ਚੁੱਕੇ ਨੇ। ਔਰ ਜੇਕਰ ਸਿੰਗਰਾਂ ਦੀ ਗੱਲ ਕਰੀਏ ਤਾਂ ਅਜਿਹਾ ਕੋਈ ਵੀ ਸਿੰਗਰ ਪੰਜਾਬੀ Music Industry ਦੇ ਵਿੱਚ ਨਹੀਂ ਹੈ ਜਿਨੇ ਇਹਨਾਂ ਦੇ ਲਿਖੇ ਗੀਤ ਨਾ ਗਾਏ ਹੋਣ। ਚਤਰ ਸਿੰਘ ਪਰਵਾਨਾ ਨੇ ਕਈ ਗੀਤ ਅਜਿਹੇ ਦਿੱਤੇ ਜੋ ਪੰਜਾਬੀ Music Industry ਦੇ ਵਿੱਚ ਸੁਪਰ ਡੁਪਰ ਹਿੱਟ ਵੀ ਰਹੇ ਔਰ ਤੁਸੀਂ ਵੀ ਅਨੇਕਾਂ ਗੀਤ ਉਹਨਾਂ ਦੇ ਜ਼ਰੂਰ ਸੁਣੇ ਹੋਣਗੇ। ਸੋ ਪੰਜਾਬੀ Music Industry ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ ਕਿਉਂਕਿ ਚਤਰ ਸਿੰਘ ਪਰਵਾਨਾ ਇੱਕ ਅਜਿਹੇ ਗੀਤਕਾਰ ਸੀਗੇ ਜਿਨ੍ਹਾਂ ਨੇ ਸੁਪਰ ਹਿੱਟ ਗਾਣੇ ਪੰਜਾਬੀ Music Industry ਨੂੰ ਦਿੱਤੇ ਔਰ ਅਨੇਕਾਂ ਹੀ ਗੀਤ ਜਿਹੜੇ ਉਹਨਾਂ ਦੇ ਗਾਏ ਗਏ ਨੇ ਪੰਜਾਬੀ Music Industry ਦੇ ਵਿੱਚ ਔਰ ਬੇਹੱਦ ਪਸੰਦ ਵੀ ਕੀਤਾ ਗਿਆ ਹੈ। ਸੋ ਸਭ ਇਸ ਵੇਲੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਕੇ। ਜਿਹੜੇ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਨਹੀਂ ਪਹੁੰਚ ਸਕਦੇ, ਉਹ ਸਭ ਸੋਸ਼ਲ ਮੀਡੀਆ ਤੇ ਇਸ ਵੇਲੇ ਸਿਰਫ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕਰ ਰਹੇ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।